ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਅਠਾਰਾਂ ਨਵੰਬਰ ਹੈ। ਅਠਾਰਾਂ ਨਵੰਬਰ ਉੱਨੀ ਸੌ ਛਿਆਹਠ ਤਲਵੰਡੀ ਸਾਬੋ ਬਠਿੰਡਾ ਤੋਂ ਸਤਾਈ ਕਿਲੋਮੀਟਰ ਅਤੇ ਰਾਮਾ ਮੰਡੀ ਰੇਲਵੇ ਸਟੇਸ਼ਨ ਤੋਂ ਬਾਰਾਂ ਕਿਲੋਮੀਟਰ ਦੂਰ ਇੱਕ ਕਸਬਾ ਹੈ। ਸਤਾਰਾਂ ਸੌ ਛੇ ਦੇ ਵਿੱਚ ਇਹ ਇੱਕ ਨਿੱਕਾ ਜਿਹਾ ਪਿੰਡ ਹੁੰਦਾ ਸੀ, ਜਿਸ ਦੇ ਵਿੱਚ ਭਾਈ ਡੱਲਾ ਤੇ ਉਸ ਦੀ ਘਰਵਾਲੀ ਬੀਬੀ ਕਪੂਰੋ, ਕੋਟਕਪੂਰਾ ਦੇ ਮੋਢੀ ਭਾਈ ਕਪੂਰ ਸਿੰਘ ਦੀ ਭੈਣ ਰਹਿੰਦੇ ਸਨ। ਸੋਲਾਂ ਜਨਵਰੀ ਸਤਾਰਾਂ ਸੌ ਛੇ ਦੇ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਇੱਥੇ ਪੁੱਜੇ ਸਨ ਅਤੇ ਤੀਹ ਅਕਤੂਬਰ ਤੱਕ ਇੱਥੇ ਹੀ ਰਹੇ ਸਨ। ਇਸ ਨੌ ਮਹੀਨੇ ਤੋਂ ਬਾਅਦ ਸਮੇਂ ਦੇ ਵਿੱਚ ਭਾਈ ਡੱਲਾ ਪਰਿਵਾਰ ਨੇ ਗੁਰੂ ਜੀ ਅਤੇ ਉਹਨਾਂ ਦੇ ਸਾਥੀ ਸਿੱਖਾਂ ਦੀ ਬਹੁਤ ਸੇਵਾ ਕੀਤੀ। ਇੱਥੇ ਰਹਿੰਦਿਆਂ ਗੁਰੂ ਜੀ ਨੇ ਸੰਗਤਾਂ ਨੂੰ ਵੱਖ-ਵੱਖ ਇਲਾਕਿਆਂ ਦੇ ਵਿੱਚ ਕੁਝ ਚਿੱਠੀਆਂ ਵੀ ਭੇਜੀਆਂ ਸਨ, ਜਿਸ ਤੋਂ ਇਹ ਪ੍ਰਚਾਰਿਆ ਜਾਣ ਲੱਗ ਪਿਆ ਕਿ ਇਹ ਤਖਤ ਸੀ। ਉੱਨੀ ਸੌ ਸੱਠ ਦੇ ਵਿੱਚ ਅਕਾਲੀ ਦਲ ਦੇ ਵਿੱਚ ਇਹ ਮੰਗ ਉਠਾਈ ਜਾਣ ਲੱਗੀ ਕਿ ਜਿੱਥੇ ਚਾਰ ਤਖਤ ਨੇ, ਉੱਥੇ ਦਮਦਮਾ ਸਾਹਿਬ ਤਲਵੰਡੀ ਸਾਬੋ ਨੂੰ ਵੀ ਇੱਕ ਤਖਤ ਐਲਾਨਿਆ ਜਾਵੇ। ਸਤਾਰਾਂ ਨਵੰਬਰ ਉੱਨੀ ਸੌ ਉਨਾਹਠ ਦੇ ਦਿਨ ਇਹ ਸਵਾਲ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਦੇ ਵਿੱਚ ਵੀ ਉਠਾਇਆ ਗਿਆ। ਇਸ ਹਾਲਤ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੀਹ ਜੁਲਾਈ ਉੱਨੀ ਸੌ ਸੱਠ ਦੇ ਦਿਨ ਮਤਾ ਨੰਬਰ ਸੱਤ ਸੌ ਉਨਾਨਵੇਂ ਦੇ ਰਾਹੀਂ ਇੱਕ ਕਮੇਟੀ ਬਣਾ ਦਿੱਤੀ, ਜੋ ਇਸ ਬਾਰੇ ਆਪਣੀ ਰਾਏ ਦੇਵੇ। ਇਸ ਵੇਲੇ Punjabi ਸੂਬਾ ਮੋਰਚਾ ਚੱਲ ਰਿਹਾ ਸੀ ਅਤੇ ਮਾਸਟਰ ਤਾਰਾ ਸਿੰਘ ਅਤੇ ਬਾਕੀ ਸੀਨੀਅਰ ਅਕਾਲੀ ਆਗੂ ਜੇਲ੍ਹਾਂ ਦੇ ਵਿੱਚ ਸਨ। ਖੈਰ, ਇਹ ਕਮੇਟੀ ਬਣਾ ਕੇ ਇਹ ਗੱਲ ਇੱਥੇ ਹੀ ਖਤਮ ਹੋ ਗਈ। ਜਨਵਰੀ ਉੱਨੀ ਸੌ ਇਕਾਹਠ ਦੇ ਵਿੱਚ ਮਾਸਟਰ ਤਾਰਾ ਸਿੰਘ ਦੀ ਰਿਹਾਈ ਮਗਰੋਂ ਇਹ ਮੁੱਦਾ ਫੇਰ ਖਤਮ ਹੋ ਗਿਆ, ਕਿਉਂਕਿ ਮਾਸਟਰ ਜੀ ਨੇ ਕਿਹਾ ਸੀ ਕਿ ਇਸ ਨੂੰ ਇਲਾਕੇ ਦਾ ਸਵਾਲ ਨਾ ਬਣਾਇਆ ਜਾਵੇ। ਇਸ ਮਗਰੋਂ ਉੱਨੀ ਸੌ ਸੱਠ ਦੇ ਵਿੱਚ ਬਣੀ ਕਮੇਟੀ ਤੋਂ ਨਵੀਂ ਰਿਪੋਰਟ ਲੈ ਕੇ ਸ਼੍ਰੋਮਣੀ ਕਮੇਟੀ ਨੇ ਅਠਾਰਾਂ ਨਵੰਬਰ ਉੱਨੀ ਸੌ ਛਿਆਹਠ ਦੇ ਦਿਨ ਮਤਾ ਨੰਬਰ ਬੱਤੀ ਦੇ ਰਾਹੀਂ ਦਮਦਮਾ ਸਾਹਿਬ ਤਲਵੰਡੀ ਸਾਬੋ ਨੂੰ ਪੰਜਵਾਂ ਤਖਤ ਬਣਾਉਣ ਦਾ ਐਲਾਨ ਕਰ ਦਿੱਤਾ। ਅਠਾਰਾਂ ਨਵੰਬਰ ਉੱਨੀ ਸੌ ਬਿਆਸੀ ਜੁਲਾਈ ਉੱਨੀ ਸੌ ਬਿਆਸੀ ਦੇ ਵਿੱਚ ਸ਼ੁਰੂ ਹੋਏ ਧਰਮ ਯੁੱਧ ਮੋਰਚੇ ਨੂੰ ਚੱਲਦਿਆਂ ਜਦ ਚਾਰ ਮਹੀਨੇ ਹੋ ਗਏ ਸਨ, ਤਾਂ ਇਸ ਵੇਲੇ ਤੱਕ ਜੇਲ੍ਹਾਂ ਦੇ ਵਿੱਚ ਪੱਚੀ ਹਜ਼ਾਰ ਤੋਂ ਜ਼ਿਆਦਾ ਸਿੱਖ ਕੈਦ ਹੋ ਚੁੱਕੇ ਸਨ ਅਤੇ ਸਰਕਾਰ ਦੀ ਹਾਲਤ ਬਹੁਤ ਮਾੜੀ ਸੀ। ਅਖੀਰ ਇੰਦਰਾ ਗਾਂਧੀ ਨੇ ਸਾਰੇ ਸਿੱਖਾਂ ਦੀ ਰਿਹਾਈ ਦਾ ਐਲਾਨ ਕਰ ਦਿੱਤਾ, ਪਰ ਕੁਝ ਜੇਲ੍ਹਾਂ ਦੇ ਵਿੱਚੋਂ ਅਕਾਲੀਆਂ ਨੇ ਬਾਹਰ ਆਉਣ ਤੋਂ ਨਾ ਕਰ ਦਿੱਤੀ। ਅਕਾਲੀ ਦਲ ਨੂੰ ਹੁਕਮ ਕਰਕੇ ਉਹਨਾਂ ਨੂੰ ਬਾਹਰ ਸੱਦਣਾ ਪਿਆ। ਇਸ ਮਗਰੋਂ ਅਠਾਰਾਂ ਨਵੰਬਰ ਨੂੰ ਅਕਾਲੀ ਪਾਰਟੀ ਦੇ ਮੁਖੀ ਨੇ ਇਹ ਐਲਾਨ ਕੀਤਾ ਕਿ ਅਕਾਲੀ ਐਮਪੀ ਅਤੇ ਐਮਐਲਏ ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਦੇਣਗੇ। ਅਠਾਰਾਂ ਨਵੰਬਰ ਉੱਨੀ ਸੌ ਬਿਆਸੀ ਨੂੰ ਕੀਤੇ ਐਲਾਨ ਦੇ ਮੁਤਾਬਕ ਸਤਾਈ ਜਨਵਰੀ ਨੂੰ ਅਕਾਲੀ ਲੈਜਿਸਲੇਚਰਾਂ ਨੇ ਅਸਤੀਫੇ ਦੇਣੇ ਸਨ, ਪਰ ਦੂਜੇ ਪਾਸੇ ਸਰਕਾਰ ਦੇ ਨਾਲ ਗੱਲਬਾਤ ਵੀ ਚੱਲ ਰਹੀ ਸੀ। ਅਕਾਲੀ ਪਾਰਟੀ ਦੇ ਸਰਕਾਰਗੇ ਇਹਨਾਂ ਅਸਤੀਫਿਆਂ ਤੋਂ ਪਿੱਛੇ ਹਟਣਾ ਚਾਹੁੰਦੇ ਸਨ। ਇੱਕ ਦੋ ਅਕਾਲੀ ਆਗੂਆਂ ਨੂੰ ਛੱਡ ਕੇ ਕੋਈ ਵੀ ਦਿਲੋਂ ਅਸਤੀਫਿਆਂ ਦੇ ਹੱਕ ਦੇ ਵਿੱਚ ਨਹੀਂ ਸੀ। ਸਤਾਈ ਜਨਵਰੀ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਲੈਜਿਸਲੇਚਰਾਂ ਦੀ ਇੱਕ ਮੀਟਿੰਗ ਦੇ ਵਿੱਚ ਇਸ ਮਸਲੇ ਬਾਰੇ ਬਹਿਸ ਹੋ ਗਈ ਸੀ। ਜੇ ਡਾਕਟਰ ਰਜਿੰਦਰ kaur ਅਤੇ ਜਥੇਦਾਰ ਤਲਵੰਡੀ ਇਸ ਮੀਟਿੰਗ ਦੇ ਵਿੱਚ ਹਾਜ਼ਰ ਨਾ ਹੁੰਦੇ ਤਾਂ ਬੇਸ਼ੱਕ ਇਹ ਅਸਤੀਫੇ ਸ਼ਰੇਆਮ ਮੁਲਤਵੀ ਹੋ ਜਾਣੇ ਸਨ। ਜਦ ਸਾਰੇ ਢਿੱਲ ਦਿਖਾ ਰਹੇ ਸਨ ਤਾਂ ਡਾਕਟਰ ਰਜਿੰਦਰ kaur ਉੱਠ ਕੇ ਖੜੀ ਹੋ ਗਈ ਅਤੇ ਉਸਨੇ ਕਿਹਾ, ਤੁਸੀਂ ਬੁਜ਼ਦਿਲ ਬਣੋ, ਮੈਂ ਤਾਂ ਅਸਤੀਫਾ ਦੇਣ ਜਾ ਰਹੀ ਹਾਂ। ਇਹ ਕਹਿ ਕੇ ਉਹ ਹਾਲ ਦੇ ਵਿੱਚੋਂ ਨਿਕਲਣ ਲੱਗੀ ਹੀ ਸੀ ਕਿ ਉਸ ਨੂੰ ਤਲਵੰਡੀ ਨੇ ਰੋਕ ਲਿਆ ਅਤੇ ਕਿਹਾ, ਠਹਿਰ ਜਾ ਬੀਬੀ, ਮੈਂ ਵੀ ਤੇਰੇ ਨਾਲ ਚੱਲਦਾ। ਇਸ ਮਗਰੋਂ ਟੌਹੜਾ ਨੇ ਉਹਨਾਂ ਨੂੰ ਰੋਕ ਲਿਆ ਤੇ ਪੰਥ ਦੇ ਵਿੱਚ ਬਦਨਾਮੀ ਦੇ ਡਰੋਂ ਸਾਰਿਆਂ ਵੱਲੋਂ ਅਸਤੀਫੇ ਦੇਣਾ ਮੰਨ ਲਿਆ। ਉਸ ਦਿਨ ਅਸਤੀਫੇ ਤਾਂ ਲਿਖ ਦਿੱਤੇ ਗਏ, ਪਰ ਉਹਨਾਂ ਦੇ ਉੱਤੇ ਤਰੀਕ ਇੱਕੀ ਫਰਵਰੀ ਉੱਨੀ ਸੌ ਤਰਾਸੀ ਦੀ ਪਾ ਦਿੱਤੀ ਗਈ। ਇਹ ਉਮੀਦ ਕੀਤੀ ਜਾਂਦੀ ਸੀ ਕਿ ਇੱਕੀ ਫਰਵਰੀ ਤੱਕ ਸਰਕਾਰ ਕੋਈ ਨਾ ਕੋਈ ਸਮਝੌਤਾ ਕਰ ਹੀ ਲਵੇਗੀ। ਅਖੀਰ ਅਕਾਲੀਆਂ ਦੇ ਨਾਲ ਅੰਦਰ ਖਾਤੇ ਹੋਏ ਸਮਝੌਤੇ ਦੇ ਮੁਤਾਬਕ ਇਹ ਅਸਤੀਫੇ ਨਾਮਨਜ਼ੂਰ ਕਰ ਦਿੱਤੇ ਗਏ ਸਨ। ਪੰਜਾਬ ਪੁਲਿਸ ਨੇ ਅਠਾਰਾਂ ਨਵੰਬਰ ਉੱਨੀ ਸੌ ਬਾਨਵੇਂ ਦੇ ਦਿਨ ਹਰਨਾਮ ਸਿੰਘ ਸਹਿਣਾ, ਜਸਪਾਲ ਸਿੰਘ, ਸੁਰਜੀਤ ਸਿੰਘ, ਅਮਰੀਕ ਸਿੰਘ, ਜਰਨੈਲ ਸਿੰਘ, ਜੋਗਿੰਦਰ ਸਿੰਘ, ਬਲਜੀਤ ਸਿੰਘ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤੇ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio U S A.